ਮੁਰਦਾਬਾਦ ਮੁਰਦਾਬਾਦ ਨਨਣਾ ਵਾਲੇ ਕੀ ਤਨਵਾਇਆ ਮੁਰਦਾਬਾਦ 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 ਨਨਣਾ ਵਾਲੇ ਕੋਰ ਰਹੇ ਅਮਰ ਰਹੇ ਲਖੀਮਪੁਰ ਖੀਰੀ ਦੇ ਸ਼ਹੀਦ ਅਮਰ ਰਹਣ ਅਮਰ ਰਹੇ ਅਮਰ ਰਹੇ ਕੇਂਦਰ ਸਰਕਾਰ ਮੁਰਦਾਬਾਦ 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 ਕੇਂਦਰ ਸਰਕਾਰ ਮੁਰਦਾਬਾਦ ਮੁਰਦਾਬਾਦ ਮਿਸ਼ਰਾ ਟੈਣੀ ਮੁਰਦਾਬਾਦ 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 ਆਸ਼ਿਸ਼ ਮਿਸ਼ਰਾ ਟੈਣੀ ਮੁਰਦਾਬਾਦ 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 ਕਸਾਨਾ ਦੇ ਕਾਤਲ ਮੁਰਦਾਬਾਦ ਮੁਰਦਾਬਾਦ ਬੀਜੇਪਿਕਾਰ ਮੁਰਦਾਬਾਦ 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 ਅਰ ਪਹਿਲਾਂ ਤੇ ਕੋਈ ਅਜਨੀ ਹੋਈ ਲੇਕਿਨ ਇੱਕ ਗੱਡੀ ਡੀਐਮਓ ਜਿਹੜੀ ਵੇਰਕ ਤੱਕ ਜਾਂਦੀ ਆ ਉਹ ਹੋਣ ਦੀ ਸੰਭਾਵਨਾ ਹੈ ਮੇਰੇ ਬੱਤੀ ਗੱਡੀ ਸਾਡੇ 2.5 ਘੰਟੇ ਬਾਅਦ ਹੀ ਪਹੁੰਚਦਾ ਆਇਆ ਇਸ ਕਰਕੇ ਦੂਸਰੇ ਗੱਡੀ ਨਹੀਂ ਪਰਹਾਉਂਦਾ ਇੱਕੀ ਗੱਡੀ ਜਿਹੜੀ ਆਪਾਂ ਕੋਲ ਮੇਰੇ ਕਰਦਾ ਕਰਦੀ ਆ ਉਹੀ ਪਰਹਾਉਂਦਾ ਦੱਸਦਾ ਨਾ ਜਣਾ ਸਾਡੇ ਕੋਲ ਕੋਈ ਬਾਈ ਗੱਡੀ ਨਹੀਂ ਕੋਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਗੱਲ ਇਹ ਨੇ ਕਿ ਜਦੋਂ ਪਿਛਲਾ ਕੇਂਦਰ ਸਰਕਾਰ ਤੋਂ ਖੇਤੀਬ੍ਰੋਧੀ ਤਨ ਕਾਲੇ ਕਾਨੂੰਨ ਬਣਾਉਣ ਦੇ ਸਮੇਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਸੰਘਰਸ਼ ਚੱਲ ਰਿਹਾ ਸੀ ਉਸ ਵੇਲੇ ਸ਼ਾਂਤ ਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੇ ਸਨ ਕਿਸਾਨ ਲਖੀਮਪੁਰ ਖੀਰੀ ਏਰੀਆ ਦੇ ਵਿੱਚ ਤੇ ਕੁੰਨੀਆਂ ਉਥੇ ਭਾਜਪਾ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਵਿਗੜੇ ਹੋਏ ਬੇਟੇ ਆਸ਼ਿਸ਼ ਮਿਸ਼ਰਾ ਟੈਣੀ ਨੇ ਉਹਨਾਂ ਕਿਸਾਨਾਂ ਦੇ ਉੱਤੇ ਆਪਣੀ ਗੱਡੀ ਚੜਾਤੀ ਜਿਸ ਨਾਲ ਮੌਕੇ ਦੇ ਉੱਤੇ ਇੱਕ ਪੱਤਰਕਾਰ ਸਮੇਤ ਪੰਜ ਕਿਸਾਨਾਂ ਦੀ ਮੌਤ ਹੋ ਗਈ। ਸੋ ਉਹਨਾਂ ਦਾ ਇਨਸਾਫ ਹਾਲਾ ਤੱਕ ਨਹੀਂ ਮਿਲਿਆ। ਸੰਗੀਨ ਜੋਤਰਾਵਾਂ ਬਣਦੀਆਂ ਸੀਗੀਆਂ ਜਿਹੜੀਆਂ ਉਹ ਲੱਗੀਆਂ ਜਿਸ ਦੇ ਤਹਿਤ ਸਜ਼ਾ ਉਮਰ ਕੈਦ ਜਾਂ ਸਜ਼ਾ ਮੌਤ ਹੁੰਦੀ ਹੈ। ਤੇ ਸਿਰਫ ਸਿਆਸੀ ਹੋਣ ਕਰਕੇ ਕੇਂਦਰੀ ਗ੍ਰਹਿ ਰਾਜ ਮੰਤਰੀ ਦਾ ਬੇਟਾ ਹੋਣ ਕਰਕੇ ਉਹ ਬਾਹਰ ਫਿਰਦਾ। ਔਰ ਸਰਕਾਰੀ ਸਮਾਗਮਾਂ ਦੇ ਵਿੱਚੋਂ ਭਾਗ ਲੈਂਦਾ ਰਿਹਾ ਉਹਨੂੰ ਜਮਾਨਤ ਮਿਲ ਚੁੱਕੀ ਹੈ ਸੋ ਇਸ ਰੋਸ ਵਜੋਂ ਉਸ ਲਈ ਅਸੀਂ ਅੱਜ ਐਸਕੇਐਮ ਨਾਨ ਪੋਲਿਟਿਕਲ ਤੇ ਕਿਸਾਨ ਮਜ਼ਦੂਰ ਮੋਰਚੇ ਨੇ ਪ੍ਰੋਗਰਾਮ ਦਿੱਤਾ ਸੀ ਸੋ ਅੱਜ ਗਰਦਾਸਪੁਰ ਅਸੀਂ ਇਸ ਚੀਜ਼ ਦੇ ਲਈ ਬੈਠੇ ਆਂ ਨਾਲ ਹੀ ਸਾਡਾ ਐਮਐਸਪੀ ਜਿਹੜੀਆਂ ਸਾਡੀਆਂ ਮੰਗਾਂ ਚੱਲ ਰਹੀਆਂ ਨੇ ਉਹਦੇ ਉੱਤੇ ਔਰ ਨਾਲ ਦੀ ਸਾਡਾ ਆ ਕੀ ਹੈ ਅੱਜ ਜਿਹਨੂੰ ਆਪਾਂ ਕਹਿੰਦੇ ਆ ਫਸਲਾਂ ਮੰਡੀ ਚ ਰੋੜ ਰਹੀਆਂ ਨੇ ਬਾਸਮਤੀ ਕੋਡੀਆਂ ਦੇ ਭਾਅ ਵਿਕ ਰਹੀਆਂ ਠੀਕ ਹੈ ਆਰਤੀ ਤੇ ਸਹਿਲਰ ਮਾਲਕ ਜਿਹੜੇ ਨੇ ਉਹ ਹੜਤਾਲਦੇ ਨੇ ਝੋਨਾ ਕੋਈ ਵਿਕਣ ਦੀ ਸੰਭਾਵਨਾ ਨਹੀਂ ਲੱਗਦੀ ਕੋਈ ਮੰਡੀਆਂ ਚ ਕੋਈ ਪ੍ਰਬੰਧ ਨਹੀਂ ਹੈਗੇ ਸੋ ਇਸ ਦੇ ਲਈ ਸਾਰਾ ਕੁਝ ਨੂੰ ਲੈ ਕੇ ਅਸੀਂ ਇੱਥੇ ਬੈਠੇ ਆਂ ਔਰ ਸਭ ਤੋਂ ਪਹਿਲਾਂ ਅਸੀਂ ਇਹ ਸਾਰਾ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਸ਼ਹੀਦ ਹੋਏ ਆ ਅੱਜ ਦੇ ਦਿਨ ਪੱਤਰਕਾਰ ਸਮੇਤ ਪੰਜ ਕਿਸਾਨ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਉਹਨਾਂ ਦੇ ਲਈ ਅਸੀਂ ਜੋ ਅਰਦਾਸ ਬੇਨਤੀ ਕਰਕੇ ਫੇਰੇ ਪ੍ਰੋਗਰਾਮ ਜਿਹੜਾ ਉਹਨੂੰ ਸ਼ੁਰੂ ਕਰਾਂਗੇ ਕਿਨੇ ਵੀ ਤੱਕ ਧਰਨਾ ਜਿਹੜਾ ਇਹ 2:30 ਵਜੇ ਤੱਕ 2 ਘੰਟਿਆਂ ਦਾ ਪ੍ਰੋਗਰਾਮ ਹੈ ਸੋ ਇਹਨੂੰ ਅਸੀਂ 2:30 ਘੰਟੇ ਦਾ ਰੱਖਿਆ ਜਾਨੀ ਕਿ ਸੰਕੇਤਕ ਸਰਕਾਰ ਲਈ ਔਰ ਜੇਕਰ ਸਰਕਾਰ ਨਹੀਂ ਸਮਝਦੀ ਤੇ ਫਿਰ ਕੋਈ ਗੱਲ ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅ ਸਿੰਗਰਸ ਜਿਹੜਾ ਹੈਗਾ ਉਹ ਇਸ ਤੋਂ ਵੀ ਤਿੱਖਾ ਦਿੱਤਾ ਜਾ ਸਕਦਾ ਹੈ